ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਸਾਫਰ, ਫਿਰ ਪਹਿਲੇ ਦਾਤਾ ਗੁਰੂ ਨਾਲ ਵੀ ਤਅੱਲਕ ਰਹਿੰਦਾ ਹੈ? ਬਾਬਾ, ਜ਼ਰੂਰ, ਕਿਉਂਕਿ ਗੁਰੂ ਸਰੀਰ ਦਾ ਚੋਲਾ ਛੱਡ ਕੇ ਅਭਾਉ ਵਿੱਚ ਤਾਂ ਨਹੀਂ ਨਾ ਤੁਰ ਜਾਂਦਾ। ਗੁਰੂ ਤਾਂ ਜਿਉਂਦਾ ਹੈ, ਸਤਿਗੁਰੂ ਜਾਗਤਾ ਹੈ ਦੇਉ, ਸਦਾ ਜਿਉਂਦਾ ਹੈ ਔਰ ਉਹ ਆਪਣੇ ਜੀ ਦਾਨ ਦੀ ਰੋਅ ਸਿੱਖੀ ਵਿੱਚ ਜਾਰੀ ਰੱਖਦਾ ਹੈ ਤੇ ਆਪਣੇ ਬਣਾਏ ਜਿਉਂਦੇ ਸਿੱਖਾਂ ਵਿੱਚ, ਸਿੱਖਾਂ ਦੇ ਸਤਸੰਗ ਵਿੱਚ ਸਦਾ ਸੱਤਿਆ ਭਰਦਾ ਹੈ। ਹਰ ਸਿੱਖ ਜੋ ਜੀ ਦਾਨ ਵਾਲਾ ਹੈ, ਉਹ ਗੁਰੂ ਨਾਲ ਸੰਬੰਧਿਤ ਹੋ ਜਾਂਦਾ ਹੈ। ਉਸ ਲਈ ਗੁਰੂ ਇਸ ਤਰ੍ਹਾਂ ਜਿਉਂਦੀ ਤਾਕਤ ਹੈ, ਜਿਵੇਂ ਗੁਰੂ ਨਾਨਕ ਦੇਵ ਜੀ ਦੇ ਮਨੁੱਖੀ ਜਾਮੇ ਵੇਲੇ ਭਾਈ ਮਨਸੁਖ ਨੂੰ ਗੁਰੂ ਜਿਉਂਦੀ ਤਾਕਤ ਸੀ। ਮੁਸਾਫਰ, ਇਹ ਜੀ ਦਾਨ ਕੋਈ ਆਪੇ ਕਿਸੇ ਦੇ ਦੇਣ ਨਾਲ ਆਉਂਦਾ ਹੈ ਕਿ ਕਿਸੇ ਸਾਧਨ ਨਾਲ? ਬਾਬਾ, ਇਹ ਮਿਹਰ ਹੈ, ਮਿਹਰ ਹੈ, ਮਿਹਰ ਹੈ। ਜਾ ਕੋ ਮਿਹਰ ਮਿਹਰ ਮਿਹਰਬਾਨਾ, ਸੋਈ ਮਰਦ ਮਰਦ ਮਰਦਾਨਾ। ਪਰ ਇਹ ਸਾਧਨ ਵੀ ਹੈ। ਇਉਂ ਕਹਿਣਾ ਕਿ ਨਿਰਾ ਸਾਧਨ ਹੈ, ਭੁੱਲ ਹੈ। ਪਰ ਸਾਧਨ ਬਿਨਾਂ ਇਸ ਦੀ ਮਿਹਰ ਹੋਣੀ ਵੀ ਕਠਨ ਹੈ। ਸਾਧਨ ਹੈ ਅੰਮ੍ਰਿਤ ਵੇਲੇ ਉੱਠਣਾ, ਵਾਹਿਗੁਰੂ ਜੀ ਦਾ ਧਿਆਨ ਧਰਨਾ, ਜੋ ਉਹਨਾਂ ਦੇ ਨਾਮ ਸਿਮਰਨ ਤੇ ਗੁਣ ਚਿੰਤਨ ਨਾਲ ਹੁੰਦਾ ਹੈ। ਜੀਵਨ ਨੂੰ ਸੱਚ ਉੱਤੇ ਟੋਰਨਾ, ਵਰਤੋਂ ਪਿਆਰ ਜਾਂ ਸਰਬੱਤ ਦੇ ਭਲੇ ਦੀ ਰੱਖਣੀ। ਇਸ ਤਰ੍ਹਾਂ ਮਨ ਤੋਂ ਮੈਲਾਂ ਦੂਰ ਹੋ ਜਾਂਦੀਆਂ ਹਨ ਤੇ ਕਿਸੇ ਵੇਲੇ ਕਿਸੇ ਨਾਮ ਰਸੀਏ ਜਿਉਂਦੇ ਚਸ਼ਮੇ ਤੋਂ ਜੀ ਦਾਨ ਪ੍ਰਾਪਤ ਹੋ ਜਾਂਦਾ ਹੈ। ਅਰਥਾਤ ਇਹੋ ਨਾਮ ਜੋ ਪਹਿਲਾਂ ਮੈਲ ਕੱਟਦਾ ਸੀ, ਅੰਮ੍ਰਿਤ ਰਸ ਵਾਲਾ ਹੋ ਕੇ ਹਿਰਦੇ ਵਿੱਚ ਟਿਕ ਜਾਂਦਾ ਹੈ। ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਰਿਦ ਮਾਹੇ ਸਮਾਏ। ਜਦ ਨਾਮ ਅੰਮ੍ਰਿਤ ਰੂਪ ਹੋ ਕੇ ਅੰਦਰ ਸਮਾਉਂਦਾ ਹੈ, ਤਦ ਫੇਰ ਉਹ ਹਾਲਤ ਰਹਿੰਦੀ ਹੈ ਜੋ ਮੈਂ ਉੱਪਰ ਕਹੀ ਹੈ। ਕਦੇ ਸੁਆਦ, ਕਦੇ ਹਲਕਾ ਮਨ, ਕਦੇ ਉਚਾਈ, ਕਦੇ ਸ਼ੁਕਰ, ਕਦੇ ਅਰਦਾਸ, ਕਦੇ ਮਗਨਤਾ, ਕਦੇ ਸ਼ਾਂਤੀ ਰੰਗ, ਪਰ ਸਦਾ ਇੱਕ ਜਾਗ ਜਿਹੀ ਦਾ ਭਾਵ, ਸੁਆਦ ਜਿਹਾ ਜਾਰੀ ਹੋ ਰਹਿੰਦਾ ਹੈ। ਅੰਦਰ ਆਪਣਾ ਅੰਦਰਲਾ ਕਿਸੇ ਲਗਾਤਾਰੀ ਰੰਗ ਵਿੱਚ ਰਹਿੰਦਾ ਹੈ। ਮੁਸਾਫਰ, ਫਿਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਕੀ ਦਰਜਾ ਦਿੰਦੇ ਹੋ? ਬਾਬਾ, ਗੁਰੂ ਵਾਹਿਗੁਰੂ ਦਾ ਬ੍ਰਹਮ ਗਿਆਨ। ਮੈਂ ਦੱਸ ਆਇਆ ਹਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਜੂਦ ਵਿੱਚ ਸਾਡੀ ਸਮਝ ਵਿੱਚ ਆ ਜਾਣ ਯੋਗ ਵਾਹਿਗੁਰੂ ਦਾ ਧਿਆਨ ਹੈ, ਜਿਸ ਕਰਕੇ ਗੁਰੂ ਹੈ। ਇਸ ਤੋਂ ਵੱਖਰੇ ਆਤਮ ਮੰਡਲ ਦੀ ਇਹ ਖੇਡ ਹੈ ਕਿ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਵਜੂਦ ਅਸਥਾਪਿਤ ਹੈ, ਉੱਥੇ ਅਣਦਿਸਵੇਂ ਸੰਸਾਰ ਵੱਲੋਂ ਅਤਿ ਪਵਿੱਤਰ ਆਤਮਾ ਦਾ ਪਹਿਰਾ ਹੁੰਦਾ ਹੈ। ਜਿੱਥੇ ਪ੍ਰਕਾਸ਼ ਹੁੰਦਾ ਹੈ, ਉੱਥੇ ਪ੍ਰਭਾਵ ਹੋਰ ਤਰ੍ਹਾਂ ਦਾ ਹੁੰਦਾ ਹੈ ਔਰ ਉਹ ਉੱਚਾ ਤੇ ਸੁੱਚਾ ਪ੍ਰਭਾਵ ਹੁੰਦਾ ਹੈ। ਉਹ ਪ੍ਰਭਾਵ ਆਤਮ ਮੰਡਲ ਦੇ ਉਹਨਾਂ ਮਹਾਜੋਤੀਆਂ ਦਾ ਹੈ ਜੋ ਸ੍ਰੀ ਗੁਰੂ ਗ੍ਰੰਥ ਪ੍ਰਕਾਸ਼ ਵਾਲੇ ਥਾਂ ਆਪਣਾ ਆਤਮ ਰਸ ਦਾ ਅਸਰ ਪਾਉਂਦੇ ਹਨ।
ਮੁਸਾਫਰ, ਗੁੱਸੇ ਨਾ ਹੋ ਜਾਣਾ, ਮੈਂ ਗੁਸਤਾਖੀ ਕਰਦਾ ਹਾਂ। ਪ੍ਰਭਾਵ ਮੈਂ ਨਹੀਂ ਸਮਝਿਆ। ਜਿਵੇਂ ਤ੍ਰੀਮਤਾਂ ਮੱਖਣ ਕੱਢਣ ਲੱਗਿਆਂ ਪੋਖਾ ਲੈਂਦੀਆਂ ਹਨ, ਤਿਵੇਂ ਇਹ ਪ੍ਰਭਾਵ ਕੰਨਾਂ ਨੂੰ ਜਾਪਦਾ ਹੈ। ਬਾਬਾ ਮੁਸਕਰਾ ਕੇ, ਜੀ ਇਉਂ, ਤੁਸੀਂ ਇੱਕ ਕਮਰੇ ਵਿੱਚ ਬੈਠੇ ਹੋ ਇਕੱਲੇ, ਉਸ ਵੇਲੇ ਤੁਸਾਡੇ ਮਨ ਦੀ ਇੱਕ ਦਸ਼ਾ ਹੈ। ਉਹ ਦਸ਼ਾ ਕੀ ਹੈ, ਇਸ ਨਾਲ ਕੋਈ ਮਤਲਬ ਨਹੀਂ। ਕੋਈ ਇੱਕ ਦਸ਼ਾ ਤੁਹਾਡੇ ਮਨ ਦੀ ਜ਼ਰੂਰ ਹੋਵੇਗੀ। ਮੁਸਾਫਰ, ਮੈਂ ਸਮਝਿਆ, ਇਹ ਠੀਕ ਹੈ। ਬਾਬਾ, ਫਿਰ ਉਸ ਕਮਰੇ ਵਿੱਚ ਤੁਹਾਡੇ ਘਰੋਂ ਕੋਈ ਆ ਗਿਆ, ਤੁਹਾਡੇ ਮਨ ਦੀ ਉਹ ਦਸ਼ਾ ਕੁਝ ਬਦਲੇਗੀ ਤੇ ਜੇ ਉੱਤੋਂ ਕੋਈ ਹੋਰ ਆ ਜਾਂਦਾ ਹੈ ਤਾਂ ਫਿਰ ਹੋਰ ਬਦਲੇਗੀ। ਫਿਰ ਉਹ ਸਾਰੇ ਚਲੇ ਜਾਂਦੇ ਹਨ, ਫਿਰ ਦਸ਼ਾ ਬਦਲੇਗੀ। ਕੀ ਇਸ ਦਸ਼ਾ ਬਦਲੀ ਨੂੰ ਤੁਸੀਂ ਮੰਨਦੇ ਹੋ ਕਿ ਹੁੰਦੀ ਹੈ? ਮੁਸਾਫਰ, ਹਾਂ, ਇਹ ਤਾਂ ਹੁੰਦੀ ਹੈ। ਬਾਬਾ, ਜੇਕਰ ਤੁਸੀਂ ਬੜੀ ਗੌਰ ਨਾਲ ਸਦਾ ਵਿਚਾਰਨ ਲੱਗ ਜਾਓ ਕਿ ਫਲਾਣੇ ਦੇ ਫਲਾਣੇ ਹਾਲ ਵਿੱਚ ਆਇਆਂ ਸਦਾ ਮੇਰੇ ਮਨ ਦੀ ਦਸ਼ਾ ਇਉਂ ਹੋ ਜਾਂਦੀ ਹੈ ਤੇ ਉਸ ਵਰਗੇ ਹੋਰ ਕਿਸੇ ਦੇ ਉਸੇ ਹਾਲ ਆਇਆਂ ਉਸੇ ਵਰਗੀ ਦਸ਼ਾ ਹੁੰਦੀ ਹੈ, ਤਾਂ ਇਹ ਸਿਆਣ ਵੀ ਸਹਿਜੇ ਸਹਿਜੇ ਵਧ ਸਕਦੀ ਹੈ, ਜਿਸ ਤਰ੍ਹਾਂ ਜੌਹਰੀ ਨਜ਼ਰ ਜਮਾਉਂਦਾ ਜਮਾਉਂਦਾ ਜਵਾਹਰਾਤ ਦੀ ਪਰਖ ਕਰ ਲੈਂਦਾ ਹੈ। ਮੁਸਾਫਰ ਅਚਰਜ ਹੋ ਕੇ, ਹਾਂ, ਇਹ ਤਾਂ ਸਿੱਧੀ ਗੱਲ ਹੈ। ਬਾਬਾ, ਫੇਰ ਪ੍ਰਭਾਵ ਐਸੇ ਨੂੰ ਆਖਦੇ ਹਨ। ਸਾਨੂੰ ਮੂਰਖਾਂ ਨੂੰ ਪਤਾ ਹੈ ਕਿ ਕਿਸੇ ਦੇ ਆਇਆਂ ਸਾਡੇ ਮਨ ਦੀ ਜੋ ਪਹਿਲਾਂ ਹਾਲਤ ਹੁੰਦੀ ਹੈ, ਵਟੀਂਦੀ ਹੈ। ਜੋ ਦਾਨੇ ਤੇ ਪਾਰਖੂ ਹਨ, ਉਹ ਸਮਝਦੇ ਹਨ ਕਿ ਫਲਾਣੇ ਦੇ ਆਇਆਂ ਆਹ ਅਸਰ ਪੈਂਦਾ ਹੈ। ਉਹਨਾਂ ਨੇ ਪਤਾ ਲਾਇਆ ਹੈ ਕਿ ਪਰਮੇਸ਼ਰ ਦੇ ਪਿਆਰ ਵਾਲਿਆਂ ਦੇ ਆਇਆਂ ਪ੍ਰਭਾਵ ਸ਼ਾਂਤ ਦਾ, ਸੁਆਦ ਦਾ, ਸਤਿਕਾਰ ਦਾ, ਉੱਚੇ ਪਾਸੇ ਧਿਆਨ ਲੱਗਣ ਦਾ ਹੁੰਦਾ ਹੈ। ਸੋ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਥਾਪਨ ਹੁੰਦੇ ਹਨ, ਉੱਥੇ ਆਤਮ ਮੰਡਲ ਦੇ ਪਵਿੱਤਰ ਆਤਮਾ ਦੇ ਹੋਣ ਕਰਕੇ ਉੱਚਾ ਸ਼ਾਂਤ ਇਕਾਗਰਤਾ ਰਸ ਵਾਲਾ ਪ੍ਰਭਾਵ ਹੁੰਦਾ ਹੈ। ਇਹ ਪ੍ਰਭਾਵ ਜਗਿਆਸੂ ਮਨਾਂ ਤੇ ਜੀ ਦਾਨ ਦੀ ਰੋਹ ਨੂੰ ਤਾਜ਼ਿਆ ਰੱਖਣ, ਜਾਰੀ ਰੱਖਣ ਤੇ ਮਦਦ ਦੇਣ ਪਰ ਅਸਰ ਪਾਉਂਦਾ ਹੈ। ਮੁਸਾਫਰ, ਬਾਬਾ ਜੀ, ਤੂੰ ਬੜਾ ਦੀਰਘ ਆਤਮ ਦਰਸ਼ੀ ਹੈ। ਬਾਬਾ, ਮੈਂ ਤਾਂ ਸਤਸੰਗ ਵਿੱਚ ਜੋ ਵਿੱਦਿਆ ਸਿੱਖੀ ਹੈ, ਉਸ ਦੇ ਕੋਈ ਕੋਈ ਹਾਲ ਦੱਸ ਰਿਹਾ ਹਾਂ, ਬਾਕੀ ਮੈਂ ਤਾਂ ਸਾਧ ਸੰਗਤ ਦਾ ਜੋੜੇ ਬਰਦਾਰ ਹਾਂ। ਮੁਸਾਫਰ, ਮੇਰੇ ਅੰਦਰ ਭਾਨ ਪਿਆ ਹੁੰਦਾ ਹੈ ਕਿ ਇੱਕ ਸ਼ੂਨਤਾ ਮੇਰੇ ਅੰਦਰ ਹੈ, ਇੱਕ ਸੱਖਣਾਪਨ ਹੈ। ਚਾਹੇ ਮੈਂ ਨੇਕੀਆਂ ਕੀਤੀਆਂ, ਲੋਕਾਂ ਨੂੰ ਪਾਪਾਂ ਤੋਂ ਘ੍ਰਿਣਾ ਦੁਆਈ, ਪਰ ਉਪਕਾਰ ਕੀਤੇ, ਪਰ ਇਸ ਵੇਲੇ ਇੱਕ ਸੱਖਣਾਪਨ ਅੰਦਰ ਭਾਸਦਾ ਹੈ। ਆਪ ਦੇ ਬਚਨ ਕੋਈ ਮਰਮ ਜਾਂ ਕੋਈ ਸੁਆਦ ਵਾਲੇ ਲੱਗਦੇ ਹਨ। ਕਿਵੇਂ ਮੇਰਾ ਅੰਦਰ ਵੀ ਭਰ ਸਕਦਾ ਹੈ? ਬਾਬਾ, ਅੰਦਰ ਦਾ ਸੱਖਣਾਪਨ ਦਿਸ ਪੈਣਾ ਰੱਬ ਦੀ ਮਿਹਰ ਹੈ। ਜਿਸ ਨੂੰ ਅੰਦਰ ਦੀ ਸ਼ੂਨ ਪਹਿਲਾਂ ਭਾਸੇਗੀ, ਉਹ ਦਾਰੂ ਕਰੇਗਾ, ਉਹ ਟੋਲੇਗਾ ਕਿ ਇਹ ਕਿਵੇਂ ਭਰੇ। ਜੋ ਟੋਲੇਗਾ, ਉਹ ਕਦੇ ਮੁਰਾਦ ਪਾਏਗਾ।
ਅੰਦਰ ਦਾ ਭਰਨਾ ਇੱਕੋ ਗੱਲ ਨਾਲ ਹੈ ਕਿ ਇਸ ਜੀਵਨ ਦੇ ਸੋਮੇ ਨਾਲ ਸਾਡਾ ਲਗਾਤਾਰੀ ਨੇਹੁ ਹੋਵੇ। ਉਸ ਵੱਡੇ ਸਭ ਤੋਂ ਉੱਚੇ ਸੁੱਚੇ ਸਿਰਜਣਹਾਰ ਵਿੱਚੋਂ ਕੋਈ ਰੁਮਕਾ ਸਾਡੇ ਅੰਦਰ ਆਵੇ। ਮੁਸਾਫਰ: ਉਸ ਦੀ ਤਿਆਰੀ? ਬਾਬਾ: ਇਹ ਦਵਾਈਆਂ ਤੇ ਮਨ ਕਲਪਤ ਉਪਕਾਰ ਜੋ ਤੇਰੇ ਆਤਮਾ ਨੂੰ ਖਿੰਡਾ ਰਹੇ ਹਨ, ਹਾਲੇ ਛੱਡ ਦੇ। ਉਸ ਵਾਹਿਗੁਰੂ ਦੇ ਧਿਆਨ ਵਿੱਚ ਪਉ, ਇਸ ਲਈ ਉਸ ਦੇ ਗੁਣ ਗਾਓ। ਬਾਣੀ ਪੜ੍ਹ, ਵਿਚਾਰ ਕਰ ਤੇ ਕਰਤਾ ਦੀ ਸਿਫਤ ਸਲਾਹ ਵਿੱਚ ਉੱਡਿਆ ਕਰ। ਜਿਸਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਫੇਰ ਉਸ ਮਾਲਕ ਦੇ ਗੁਣਾਂ ਦੇ ਰਸ ਵਿੱਚ ਉਸ ਦੇ ਨਾਮ ਦੀ ਅਰਾਧਨਾ ਕਰ। ਇਉਂ ਤੇਰੇ ਅੰਦਰ ਸਫਾਈ ਆਵੇਗੀ, ਮੈਲ ਹਰੀ ਜਾਵੇਗੀ। ਇਉਂ ਫਿਰ ਤੇਰੇ ਅੰਦਰੋਂ ਖਿੰਡਾਓ ਘਟੇਗਾ, ਇਕਾਗਰਤਾ ਆਵੇਗੀ। ਫਿਰ ਸਾਈਂ ਪਿਆਰ ਦਾ ਚਿਨਗਾਰਾ ਕਿਸੇ ਮਿਹਰ ਦੇ ਸਦਕੇ ਪਾ ਜਾਏਗਾ। ਫੇਰ ਤੂੰ ਜੀ ਉੱਠੇਗਾ ਤੇ ਤੇਰਾ ਜੀਵਨ ਅੰਦਰੋਂ ਰਸ ਭਰਿਆ ਤੇ ਬਾਹਰੋਂ ਸੁੱਖਾਂ ਦਾ ਦਾਤਾ ਹੋ ਜਾਏਗਾ। ਜਿਵੇਂ ਗੁਲਾਬ ਦਾ ਫੁੱਲ ਖਿੜਦਾ ਹੈ, ਆਪ ਅੰਦਰੋਂ ਬਾਹਰੋਂ ਰੂਪ ਰੰਗ ਖੁਸ਼ਬੂ ਹੈ ਤੇ ਕਿਸੇ ਨੂੰ ਉਸ ਤੋਂ ਖੁਸ਼ਬੂ ਤੇ ਸੁੰਦਰਤਾਈ ਦਾ ਦਾਨ ਆਪੇ ਪਿਆ ਮਿਲਦਾ ਹੈ। ਮੁਸਾਫਰ: ਫਿਰ ਇਹ ਜੋ ਮੈਂ ਘਰ ਘਰ ਵਿੱਚ ਦਵਾ ਦਾਰੂ ਦਿੰਦਾ ਹਾਂ, ਇਹ ਉਪਕਾਰ ਮਾੜਾ ਹੈ? ਬਾਬਾ: ਮੈਂ ਉਪਕਾਰ ਨੂੰ ਤਾਂ ਮਾੜਾ ਨਹੀਂ ਕਿਹਾ। ਮੈਂ ਤਾਂ ਜੋ ਕਿਹਾ ਹੈ ਸੋ ਇਹ ਹੈ ਕਿ ਹੇ ਜ਼ਮੀਨ ਦੇ ਖੁੱਦੇ ਹੋਏ ਟੁਕੜੇ, ਸੁੱਕਾ ਨਾ ਰਹੋ, ਆਪ ਪਾਣੀ ਨਾਲ ਭਰ ਕੇ ਸੁਭਰ ਭਰਿਆ ਤਲਾਓ ਹੋ, ਜੋ ਤੇਰੇ ਤੋਂ ਪਸ਼ੂ ਪੰਖੀ ਮਨੁੱਖ ਸਾਰੇ ਸੁੱਖ ਪਾਉਣ। ਮੁਸਾਫਰ: ਮੈਂ ਨਹੀਂ ਸਮਝਿਆ। ਬਾਬਾ: ਪਹਾੜਾਂ ਵਿੱਚ ਚਸ਼ਮੇ ਫੁੱਟਦੇ ਹਨ, ਪਸ਼ੂ ਪੰਖੀ ਉਸ ਤੋਂ ਪਰਉਪਕਾਰੇ ਜਾਂਦੇ ਹਨ। ਮੈਦਾਨਾਂ ਵਿੱਚ ਦਰਿਆਵਾਂ ਨਾਲ ਟੋਏ ਟਿੱਬੇ ਭਰ ਕੇ ਝੀਲਾਂ, ਛੰਭ, ਤਲਾਅ ਬਣਦੇ ਹਨ, ਉਹਨਾਂ ਤੋਂ ਲੋੜਵੰਦ ਉਪਕਾਰੇ ਜਾਂਦੇ ਹਨ। ਕਦੇ ਸੁੱਕੇ ਟੋਏ ਵੀ ਸੁੱਖ ਦੇ ਸਕਦੇ ਹਨ? ਖੂਹ ਦਾਤਾ ਹੈ, ਪਰ ਪਹਿਲਾਂ ਉਹ ਨੀਵਾਂ ਹੋ ਚਾਰ ਚੁਫੇਰਿਓਂ ਆਪ ਭਰ ਜਾਂਦਾ ਹੈ। ਮੁਸਾਫਰ: ਠੀਕ ਹੈ। ਬਾਬਾ: ਫਿਰ ਹੋਰ ਪਰਉਪਕਾਰ ਤਾਂ ਹੋਏ, ਡਾਕਟਰ ਤੂੰ ਸਿੱਖੀ ਨਹੀਂ, ਐਵੇਂ ਟੁਰ ਪਿਐਂ, ਤੇਰੇ ਦਾਰੂ ਖ਼ਬਰੇ ਰਾਜ਼ੀ ਕਰਦੇ ਹਨ ਕਿ ਮਾਰਦੇ ਹਨ। ਜੇ ਇਹੋ ਸੇਵਾ ਕਰਨੀ ਹੈ ਤਾਂ ਨਾਲ ਇਸ ਦੀ ਵੀ ਜਾਚ ਸਿੱਖ। ਮੁਸਾਫਰ: ਠੀਕ ਹੈ, ਮੇਰੇ ਗੱਲਾਂ ਦਲ ਲੱਗੀਆਂ ਹਨ, ਹੁਣ ਮੈਨੂੰ ਤੁਸੀਂ ਆਪਣੇ ਕੋਲ ਰੱਖ ਲਓ ਤੇ ਤਲਾਓ ਵਾਂਗੂ ਭਰੋ। ਬਾਬਾ: ਅਸੀਂ ਗਰੀਬ ਕਿਰਤੀ ਤੇ ਸਿੱਧੇ ਲੋਕ ਹਾਂ, ਸਿੱਧੀ ਪੱਧਰੀ ਰੋਟੀ ਲੱਸੀ ਤਾਂ ਮਿਲ ਜਾਏਗੀ, ਪਕਵਾਨ ਇੱਥੇ ਨਹੀਂ, ਧਰਮਸ਼ਾਲਾ ਡੇਰਾ ਵੀ ਮਿਲ ਜਾਏਗਾ, ਮਹਿਲ ਮਾੜੀਆਂ ਇੱਥੇ ਨਹੀਂ ਹਨ। ਸੋ ਜੇ ਚਿੱਤ ਕਰੇ ਤਾਂ ਆਮੀ ਜਮੀ ਰਹੋ ਸਾਡੇ ਸਿਰ ਮੱਥੇ ਤੇ। ਸਤਸੰਗ ਕਰ, ਸੁੱਖ ਪਾ, ਸੁੱਖ ਦੇ। ਮਨੁੱਖ ਧਰਮ ਹੈ ਨਾਮ ਜਪਣਾ, ਪਰ ਜਪਣ ਵਾਲੇ ਦਾ ਪੁੰਨ ਹੈ ਜੇ ਹੋਰਨਾਂ ਨੂੰ ਜਪਾਵੇ। ਸੋ ਇੱਥੇ ਨਾਮ ਦੇ ਤਰਲੇ ਵਾਲੇ ਤੇ ਰਸੀਏ ਰਹਿੰਦੇ ਹਨ। ਤੁਸੀਂ ਵੀ ਆਓ, ਨਾਮ ਜਪਣਾ ਸਿੱਖੋ, ਆਪਣਾ ਮਨੁੱਖ ਜਨਮ ਸੁਆਰੋ। ਜਦ ਨਾਮ ਨਿਵਾਸ ਤੁਹਾਡੇ ਅੰਦਰ ਹੋ ਜਾਵੇਗਾ, ਫਿਰ ਤੁਸਾਥੋਂ ਨੇਕੀ, ਉਪਕਾਰ, ਭਲਾਈ ਆਪੇ ਪਈ ਹੋਵੇਗੀ।
ਇਸ ਪ੍ਰਕਾਰ ਗੱਲਾਂ ਬਾਤਾਂ ਕਰਕੇ ਬਾਬਾ ਜੀ ਨੇ ਮੁਸਾਫਰ ਦਾ ਉਤਾਰਾ ਧਰਮਸ਼ਾਲਾ ਵਿੱਚ ਕਰਵਾ ਦਿੱਤਾ ਤੇ ਅੰਨ ਪਾਣੀ ਦਾ ਬੰਦੋਬਸਤ ਵੀ ਕਰ ਦਿੱਤਾ। ਸੋ ਦੋਨੋਂ ਵੇਲੇ ਪ੍ਰਸ਼ਾਦ ਬਾਬੇ ਦੇ ਘਰੋਂ ਆ ਜਾਇਆ ਕਰੇ। ਮੁਸਾਫਰ ਨੇ ਆਪਣੀਆਂ ਦਵਾਵਾਂ ਦਾ ਬਕਸ ਤਾਂ ਬੰਦ ਕੀਤਾ ਤੇ ਇੱਕ ਦੋ ਪੁਸਤਕਾਂ ਜੋ ਪਾਸ ਸਾਸ ਉਹ ਵੀ ਠੱਪ ਕੇ ਸਾਂਭ ਦਿੱਤੀਆਂ। ਸਵੇਰੇ ਭਾਈ ਜੀ ਨੇ ਨਾਲ ਉੱਠਿਆ ਕਰੇ, ਧਰਮਸਾਲ ਦੀ ਸਫਾਈ ਵੇਖਿਆ ਕਰੇ, ਫਿਰ ਆਪ ਇਸ਼ਨਾਨ ਕਰਕੇ ਆਸਾ ਦੀ ਵਾਰ ਦੇ ਦੀਵਾਨ ਵਿੱਚ ਬੈਠ ਜਾਇਆ ਕਰੇ। ਭੋਗ ਪਏ ਤੇ ਸਤਸੰਗ ਦੀ ਵਾਰਤਾਲਾਪ, ਕਿਸੇ ਭਰਾ ਦੇ ਦੁੱਖ ਸੁੱਖ ਦੀ ਵੰਡ, ਕਿਸੇ ਜਗਿਆਸੂ ਨੂੰ ਪਰਮਾਰਥ ਦੇ ਰਸਤੇ ਦੀ ਕੋਈ ਮੁਸ਼ਕਲ ਆ ਪਵੇ ਤਾਂ ਉਸ ਦੀ ਵਿਚਾਰ ਤੇ ਸਿੱਧੇ ਪਰ ਸੁਥਰੇ ਤੇ ਸੱਚੇ ਲੋਕਾਂ ਦੀ ਅਕਲ ਵੇਖ ਕੇ ਹੈਰਾਨ ਰਹਿ ਜਾਇਆ ਕਰੇ। ਪਿੰਡਾਂ ਦੇ ਲੋਕ ਅਕਸਰ ਮੋਟੀ ਬੁੱਧ ਵਾਲੇ ਕਹੀਦੇ ਹਨ ਤੇ ਅਕਸਰ ਮੁਕੱਦਮੇਬਾਜ਼ੀ ਤੇ ਮਾਰ ਧਾਵੇ ਦੇ ਪੱਖਾਂ ਵਿੱਚ ਇਹਨਾਂ ਦੀ ਰੁਚੀ ਸਮਝੀਦੀ ਹੈ। ਇਹੋ ਖਿਆਲ ਮੁਸਾਫਰ ਦੇ ਸਨ। ਪਰ ਇੱਥੇ ਬਾਬੇ ਨੇ ਜੋ ਗੁਰੂ ਬਾਣੀ ਦੀ ਸੱਚੀ ਰੋਸ਼ਨੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਠੀਕ ਆਸ਼ੇ ਮੁਜਬ ਗੁਰਸਿੱਖੀ ਦੀ ਜਾਂਚ ਲੋਕਾਂ ਨੂੰ ਦੱਸੀ ਸੀ, ਉਸ ਦੇ ਸੱਚਮੁੱਚ ਸਵਰਗ ਦਾ ਨਮੂਨਾ ਬਣਾ ਰੱਖਿਆ ਸੀ। ਵੈਰ ਦੁਜੈਗੀ ਬੜਾ ਘੱਟ ਸੀ, ਪਿਆਰ ਬੰਨੇ ਸਭ ਦਾ ਜ਼ੋਰ ਸੀ। ਮੁਸਾਫਰ ਇਹ ਵਰਤੋਂ ਤੇ ਕਰਨੀ ਕਰਤੂਤ ਦੀਆਂ ਚੰਗਿਆਈਆਂ ਵੇਖ-ਵੇਖ ਮੋਹਿਤ ਹੋ ਰਿਹਾ ਸੀ। ਸਾਰੇ ਪਰਉਪਕਾਰੀ ਉਸ ਨੂੰ ਦਿਸਦੇ ਸਨ, ਪਰ ਉਹ ਨਹੀਂ ਸਨ ਜਾਣਦੇ ਕਿ ਅਸੀਂ ਪਰਉਪਕਾਰੀ ਹਾਂ। ਮੁਸਾਫਰ ਦੇ ਪੁੱਛਣ ਤੇ ਉਹ ਹੈਰਾਨ ਹੋ ਕੇ ਆਖਦੇ ਕਿ ਸਭ ਮਹਿ ਜੋਤ ਜੋਤ ਹੈ ਸੋਏ, ਤਦ ਉਪਕਾਰ ਕਿਸ ਉੱਤੇ? ਸਭਨਾਂ ਵਿੱਚ ਪਿਆਰ ਹੈ, ਪਿਆਰੇ ਨਾਲ ਪਿਆਰ ਦੀ ਵਰਤੋਂ ਹੁੰਦੀ ਹੈ। ਅਸੀਂ ਅੰਤਰ ਆਤਮੇ ਪਰਮੇਸ਼ਰ ਦਾ ਨਾਮ ਆਰਾਧਨ ਤੇ ਧਿਆਨ ਜੀਭ ਤੋਂ ਲੈ ਕੇ ਸਾਰੇ ਤਨ ਮਨ ਨਾਲ ਕਰਨ ਦੇ ਆਹਰ ਵਿੱਚ ਰਹਿੰਦੇ ਹਾਂ। ਬਾਕੀ ਪ੍ਰਾਣੀ ਮਾਤਰ ਵਿੱਚ ਸਰਬੱਤ ਦਾ ਭਲਾ ਜਾਣਦੇ ਹਾਂ। ਸਭ ਵਿੱਚ ਰੱਬ ਵਸਦਾ ਹੈ, ਕਿਸੇ ਨਾਲ ਅਸੀਂ ਬੁਰਾ ਨਹੀਂ ਕਰਦੇ। ਕਿਸੇ ਨਾਲ ਬੁਰਾ ਨਾ ਕਰਨਾ ਧਰਮ ਹੈ। ਧਰਮ ਨਿਆਂ ਨੂੰ ਕਹਿੰਦੇ ਹਨ। ਗੁਰੂ ਬਾਬੇ ਨੇ ਆਖਿਆ ਹੈ ਕਿ ਜਗਤ ਦਾ ਸੂਤ ਤਾਂ ਕਾਇਮ ਰਹਿੰਦਾ ਹੈ ਜੇ ਮਨੁੱਖਾਂ ਦੀ ਵਰਤੋਂ ਆਪੋ ਵਿੱਚ ਦੀ ਧਰਮ ਰੂਪੀ ਬਲਦ ਦੇ ਸਿੰਗਾਂ ਉੱਤੇ ਖੜ੍ਹੀ ਰਹੇ। ਸੋ ਧਰਮ ਜਾਂ ਨਿਆਂ ਕੀ ਹੈ? ਕਿਸੇ ਦਾ ਬੁਰਾ ਨਾ ਕਰਨਾ। ਤੇ ਸਾਨੂੰ ਹੁਕਮ ਹੈ, ਦੂਖ ਨਾ ਦੇਈ ਕਿਸੇ ਜੀਅ ਪਤ ਸਿਉ ਘਰ ਜਾਵੋ। ਫਿਰ ਸਾਨੂੰ ਹੁਕਮ ਹੈ ਕਿ ਨਿਰਾ ਨਿਆਂ ਨਹੀਂ, ਨਿਆਂ ਵਿੱਚ ਦਇਆ ਰਲਾਓ, ਐਸਾ ਧਰਮ ਕਮਾਓ ਜੋ ਦਇਆ ਦਾ ਪੁੱਤਰ ਹੋਵੇ। ਸੋ ਦਇਆ ਕੀ ਵਸਤੂ ਹੈ? ਦੂਸਰੇ ਨੂੰ ਸੁੱਖ ਦੇਣਾ। ਦੂਸਰੇ ਨੂੰ ਸੁੱਖ ਦਿੰਦਿਆਂ ਆਪ ਨੂੰ ਖੇਚਲ ਹੁੰਦੀ ਹੈ ਜ਼ਰੂਰ, ਚਾਹੇ ਥੋੜ੍ਹੀ ਜਿਹੀ ਬਹੁਤੀ। ਆਪਣਾ ਬਿਗਾਰ ਬਿਰਾਨਾ ਸਾਂਢੇ। ਸੋ ਪਹਿਲਾ ਹੁਕਮ ਸੀ ਕਿਸੇ ਨੂੰ ਦੁੱਖ ਨਾ ਦਿਓ। ਦੂਜੀ ਸੰਥਿਆ ਮਿਲੀ, ਇਸ ਵਿੱਚ ਰਲਾਓ ਦਇਆ। ਆਪਣਾ ਸੁੱਖ ਵੰਡੋ, ਦੁੱਖ ਪਾ ਕੇ ਦੂਏ ਨੂੰ ਸੁੱਖ ਦਿਓ। ਇਹ ਦੂਈ ਸੰਥਿਆ ਪੜ੍ਹੀ। ਹੁਕਮ ਹੈ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਤੀਸਰੀ ਗੱਲ ਆਈ ਸੰਤੋਖ ਕਿ ਜੇ ਤੁਹਾਨੂੰ ਕੋਈ ਥੁੜ ਪਵੇ ਜਾਂ ਦੁੱਖ ਦੇਵੇ ਤਾਂ ਘਾਬਰੋ ਨਹੀਂ, ਸੁੱਖ ਦਿਓ। ਸੋ ਜਦ ਇਹ ਗੱਲ ਆਈ, ਉਧਰ ਨਾਮ ਦਾ ਅਭਿਆਸ ਹੋ ਰਿਹਾ ਹੈ।
ਊਠਤ ਬੈਠਤ ਸੋਵਤ ਨਾਮ। ਤਦ ਅੰਦਰੋਂ ਮਾਇਆ ਦੀ ਕੈਦ ਕੱਟ ਰਹੀ ਹੈ, ਹਉਮੈ ਮੈਲ ਧੋਪ ਰਹੀ, ਜਮ ਕੀ ਫਾਸ ਕੱਟੀ ਜਾ ਰਹੀ ਹੈ। ਮਨ ਮੇਰੇ ਗਜ ਜਿਹਬਾ ਮੇਰੀ ਘਾਤੀ, ਮਪ ਮਪ ਕਾਟੋ ਜਮ ਕੀ ਫਾਸੀ। ਅੰਦਰ ਤਾਂ ਵਸਦਾ ਹੈ ਨਾਮ, ਬਾਹਰੋਂ ਵਰਤਨ ਹੈ ਕਿਸੇ ਨੂੰ ਦੁੱਖ ਨਾ ਦੇਣਾ, ਹੋ ਸਕੇ ਤਾਂ ਸਰਬੱਤ ਦਾ ਭਲੇ ਦੀ ਇਹ ਸਮਾਧੀ ਲੱਗ ਰਹੀ ਹੈ। ਜੰਗਲਾਂ ਦੀ ਨਾ, ਪਰ ਘਰਾਂ ਵਿੱਚ ਵਸਦਿਆਂ, ਗ੍ਰਹਿਸਤੀ ਰਹਿੰਦਿਆਂ ਸਮਾਧੀ ਹੈ। ਇਹਨਾਂ ਦੋਹਾਂ ਦਾ ਅਸਰ ਫਿਰ ਇਹ ਹੁੰਦਾ ਹੈ ਕਿ ਵਾਹਿਗੁਰੂ ਜੀ ਨਾਮ ਜਿਨ੍ਹਾਂ ਦਾ ਜਪੀਦਾ ਹੈ, ਉਹ ਨਾਮੀ ਜੀ ਫਿਰ ਆਪਣੇ ਅੰਦਰ ਤੇ ਘਟ ਘਟ ਵਣ ਤ੍ਰਿਣ ਵਿੱਚ ਭਾਸਦੇ ਹਨ। ਅੰਦਰਲਾ ਉਛਾਲਾ ਖਾ ਕੇ ਮੈਂ ਮੇਰੀ ਹੱਦ ਟੱਪ ਕੇ ਉਹਨਾਂ ਦੇ ਚਰਨਾਂ ਦੇ ਨਾਲ ਛੋਹ ਖਾ ਲੈਂਦਾ ਹੈ। ਕਦੇ ਕੋਈ ਕੀਰਤਨ ਦੀ ਪਿਆਰ ਭਰੀ ਸੱਦ ਉਸ ਨਾਮੀ ਦੇ ਚਰਨਾਂ ਤੇ ਉਛਾਲਾ ਦੇ ਕੇ ਮੱਥਾ ਟਿਕਾ ਦਿੰਦੀ ਹੈ। ਗੱਲ ਕੀ, ਸਹਿਜੇ ਸਹਿਜੇ ਬੇਮਲੂਮੇ ਅੰਦਰਲਾ ਰੱਬ ਜੀ ਦੇ ਚਰਨਾਂ ਦੀ ਲਟਕ ਵਿੱਚ ਆ ਜਾਂਦਾ ਹੈ ਤੇ ਬੇਮਲੂਮੇ ਜਗਤ ਨਾਲ ਉਹ ਨੇਹੁ ਟੁੱਟ ਜਾਂਦਾ ਹੈ ਜੋ ਬੇੜੀਆਂ ਵਾਂਗੂ ਲੱਗ ਰਿਹਾ ਸੀ। ਫੇਰ ਉਹ ਨੇਹੁ ਲੱਗ ਜਾਂਦਾ ਹੈ ਕਿ ਇਹੋ ਜੱਗ ਸੱਚੇ ਕੀ ਹੈ ਕੋਟੜੀ, ਸੱਚੇ ਕਾ ਵਿੱਚ ਵਾਸ। ਉਹ ਵਾਸੀ ਸਾਰੇ ਭਾਸਦਾ ਹੈ। ਇਉਂ ਇੱਕ ਭਿਜਵਾ ਪਿਆਰ, ਰਸ ਭਿੰਨੜੀ ਪ੍ਰੀਤ ਖੁਸ਼ਬੂ ਅੰਦਰ ਉਪਜ ਪੈਂਦੀ ਹੈ ਤੇ ਇਹ ਜਿਊਣ ਸੁੱਖਾਂ ਦਾ ਘਰ ਬਣ ਜਾਂਦਾ ਹੈ। ਇਸ ਤਰ੍ਹਾਂ ਦੀਆਂ ਵਾਰਤਾਲਾਪਾਂ ਵਿੱਚ ਮੁਸਾਫਰ ਖੁਸ਼ ਹੁੰਦਾ ਹੈ, ਸਿੱਖਦਾ ਹੈ, ਰਸ ਲੈਂਦਾ ਹੈ, ਪਰ ਪੜ੍ਹਿਆ ਹੋਣ ਕਰਕੇ ਤਰੀਕੇ ਤੇ ਜਾਂਚਾਂ ਭਾਲਦਾ ਹੈ। ਇੱਕ ਦਿਨ ਬਾਬੇ ਨਾਲ ਢੇਰ ਚਿਰ ਗੱਲੀਂ ਛਿੜਿਆ ਰਿਹਾ। ਬਹੁਤੀ ਚਿਰਕੀ ਬਾਰੇ ਨੂੰ ਸਮਝ ਆਈ। ਤਦ ਬਾਬੇ ਆਖਿਆ, ਅਸੀਂ ਅਨਪੜ੍ਹ ਲੋਕ ਹਾਂ, ਤੇਰੇ ਮਤਲਬ ਨੂੰ ਪੂਰਾ ਨਹੀਂ ਕਰ ਸਕਦੇ। ਪਰ ਇੱਕ ਵਿਉਂਤ ਹੈ, ਸਾਡੇ ਪਾਸ ਇੱਕ ਪੋਥੀ ਹੈ, ਉਸ ਦੀ ਕਥਾ ਰੱਖ ਦਿੰਦੇ ਹਾਂ। ਬਾਬੇ ਦੀ ਇਹ ਗੱਲ ਸਾਰੀ ਸੰਗਤ ਨੂੰ ਪਸੰਦ ਆਈ, ਸੋ ਰਾਤ ਨੂੰ ਰਹਿਰਾਸ ਦੇ ਭੋਗ ਮਗਰੋਂ ਕਥਾ ਧਰ ਦਿੱਤੀ ਗਈ। ਇਹ ਪੋਥੀ ਭਾਈ ਸਾਈਂ ਦਾਸ ਦਾ ਜੀਵਨ ਸੀ ਤੇ ਉਹ ਕਥਾ ਜੋ ਰੋਜ਼ ਹੋਣ ਲੱਗੀ ਇਹ ਸੀ। ਕਥਾ ਭਾਈ ਸਾਈਂ ਦਾਸ ਦਾ ਜੀਵਨ। ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਬਾਲ ਅਵਸਥਾ ਦੇ ਮਗਰੋਂ ਸੁਲਤਾਨਪੁਰ ਆ ਰਹੇ ਸੀ। ਜਿਵੇਂ ਨਵਾਬ ਦੌਲਤ ਖਾਂ ਦਾ ਮੋਦੀਖਾਨਾ ਤੋਰਿਆ ਔਰ ਗਰੀਬਾਂ ਦੀ ਪਾਲਣਾ ਕੀਤੀ। ਇੱਥੇ ਹੀ ਲੇਖੇ ਹੋਏ ਔਰ ਠੀਕ ਨਿਕਲੇ। ਇੱਥੇ ਹੀ ਪਰਵਾਨ ਗ੍ਰਸਤ ਉਦਾਸ ਦੇ ਦਿਨ ਲੰਘੇ ਤੇ ਇੱਥੋਂ ਹੀ ਸੰਸਾਰ ਉਪਕਾਰ ਦੇ ਕਾਰਜ ਦਾ ਆਰੰਭ ਹੋਇਆ। ਪਹਿਲੀ ਉਦਾਸੀ ਇਸ ਥਾਂ ਤੋਂ ਹੀ ਆਰੰਭ ਹੋਈ। ਇਹ ਨਗਰ ਰਿਆਸਤ ਕਪੂਰਥਲਾ ਵਿੱਚ ਬਿਆਸਾ ਕਿਨਾਰੇ ਹੈ। ਉਰਾਰ ਗੋਇੰਦਵਾਲ ਹੈ, ਪਾਰ ਸੁਲਤਾਨਪੁਰਾ ਹੈ। ਇਸ ਸਿੱਖ ਇਤਿਹਾਸ ਦੇ ਯਾਦ ਲਾਇਕ ਅਸਥਾਨ ਤੋਂ ਕੁ ਮੀਲ ਪਰੇ ਡੱਲਾ ਨਾਮੇ ਗ੍ਰਾਮ ਹੈ। ਇਸ ਪਿੰਡ ਨੇ ਉਸ ਮਹਾਂਪੁਰਖ ਨੂੰ ਜਨਮ ਦਿੱਤਾ ਕਿ ਜਿਸ ਨੂੰ ਸ੍ਰੀ ਗੁਰੂ ਅਮਰਦਾਸ ਜੀ ਗੁਰੂ ਪਦ ਦੀ ਉਚਾਈ ਦੇਣ ਦਾ ਵੀ ਸੰਕਲਪ ਕਰਦੇ ਸੀ, ਪਰ ਉਸ ਪੂਰਨ ਸਿੱਖ ਨੇ ਆਪਣੇ ਆਪ ਨੂੰ ਕੇਵਲ ਸਿੱਖੀ ਯੋਗ ਸਮਝ ਕੇ ਪਰਮ ਨਿਮਰਤਾ ਨਾਲ ਸਿੱਖੀ ਦਾਨ ਹੀ ਮੰਗਿਆ ਔਰ ਸਿੱਖੀ ਦਾਨ ਪ੍ਰਾਪਤ ਕੀਤਾ। ਉਸ ਵੇਲੇ ਸ੍ਰੀ ਗੁਰੂ ਅਮਰਦਾਸ ਜੀ ਨੇ ਸਰੂਪ ਨਿਵਾਸ ਤੋਂ ਵੱਖਰਾ ਇਹ ਵਰ ਬਖਸ਼ਿਆ।
ਭਾਈ ਪਾਰੋ ਕੋ ਵਰ ਪਇਓ, ਸ੍ਰੀ ਗੁਰੂ ਅਮਰਦਾਸ ਜੀ ਦੇਉ। ਗੁਰੂ ਘਰ ਸੋ ਤਵ ਕੁਲ ਕੋ ਨਾਤਾ, ਹੋਏ ਹੈ ਆਗੇ ਜਗ ਬਖਿਆਤਾ। ਐਸੇ ਪੂਰਨ ਸਿੱਖ ਭਾਈ ਪਾਰੋ ਜੀ ਦੀ ਕੁਲ ਵਿੱਚ ਨਰਾਇਣ ਦਾਸ ਨਾਮੇ ਇੱਕ ਪ੍ਰਸਿੱਧ ਗੁਰੂ ਕਾ ਸਿੱਖ ਹੋਇਆ। ਇਹ ਸੱਜਣ ਗੁਰੂ ਘਰ ਦਾ ਬੜਾ ਪ੍ਰੇਮੀ ਔਰ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਅਨੰਨ ਸਿੱਖ ਹੋਇਆ ਹੈ। ਇਸ ਦੇ ਘਰ ਦੋ ਪੁੱਤਰੀਆਂ ਹੋਈਆਂ, ਵੱਡੀ ਦਾ ਨਾਮ ਰਾਮੋ ਤੇ ਛੋਟੀ ਦਾ ਦਮੋਦਰੀ ਨਾਮ ਧਰਿਆ। ਇਹ ਬੀਬੀਆਂ ਆਪਣੀ ਕੁਲ ਸੁਭਾਵ ਅਨੁਸਾਰ ਸ਼ੀਲਵੰਤੀਆਂ ਤੇ ਭਗਤੀ ਭਾਵ ਨਾਲ ਭਰੇ ਹਿਰਦੇ ਵਾਲੀਆਂ ਹੋਈਆਂ। ਡੱਲੇ ਤੋਂ 5 ਮੀਲ ਸਤਲੁਜੋਂ ਢੇਰ ਪਾਰ ਡਰੋਲੀ ਨਾਮੇ ਪਿੰਡ ਹੈ। ਇਸ ਥਾਂ ਤੇ ਇੱਕ ਭੱਲਾ ਘਰ ਸੀ। ਭਾਈ ਨਰੈਣ ਦਾਸ ਨੇ ਆਪਣੀ ਵੱਡੀ ਪੁੱਤਰੀ ਰਾਮੋ ਦਾ ਵਿਆਹ ਡਰੋਲੀ ਦੇ ਇਸ ਕੁਲ ਦੇ ਹੋਣਹਾਰ ਸ਼ੀਲ ਸੁਭਾਉ ਸਾਈਂ ਦਾਸ ਨਾਲ ਕੀਤਾ। ਆਪਣੇ ਘਰ ਪੁੱਤਰ ਨਹੀਂ ਸੀ ਤੇ ਸਾਈਂ ਦਾਸ ਦਾ ਮਿਲਾਪੜਾ ਤੇ ਨੇਕ ਸੁਭਾਅ ਵੇਖ ਕੇ ਭਾਈ ਨਰਾਇਣ ਦਾਸ ਨੇ ਉਸ ਨੂੰ ਆਪਣੇ ਘਰ ਡੱਲੇ ਵਿੱਚ ਪਾਸ ਹੀ ਰੱਖ ਲਿਆ। ਡੱਲੇ ਵਿੱਚ ਗੁਰਸਿੱਖੀ ਦਾ ਬਹੁਤ ਹੀ ਚਰਚਾ ਸੀ। ਸਤਸੰਗ ਦਾ ਭਾਰੀ ਪ੍ਰਵਾਹ ਚੱਲਦਾ ਸੀ। ਭਾਈ ਲਾਲੋ, ਭਾਈ ਤੀਰਾ, ਭਾਈ ਬਹਿਲੋ ਆਦਿ ਸਿੱਖੀ ਦੇ ਚਮਕਦੇ ਤਾਰੇ ਇਸ ਗ੍ਰਾਮ ਵਿੱਚ ਅਨੇਕਾਂ ਹੀ ਹੋਏ ਹਨ। 72 ਪੰਘੂੜਿਆਂ ਦੀਆਂ ਬਖਸ਼ੀਸ਼ਾਂ ਵਿਸ਼ੇਸ਼ ਕਰਕੇ ਇਸੇ ਪਿੰਡ ਦੇ ਪੂਰਨ ਗੁਰਮੁਖਾਂ ਨੂੰ ਤੀਜੇ ਗੁਰੂ ਸਾਹਿਬਾਂ ਵੱਲੋਂ ਪ੍ਰਾਪਤ ਹੋਈਆਂ ਸਨ। ਸਤਸੰਗ ਦੇ ਅਮੀਕ ਪ੍ਰਵਾਹ ਇੱਥੇ ਹੋਣ ਕਰਕੇ ਸਾਈਂ ਦਾਸ ਉੱਤੇ ਵੀ ਪਰਮਾਰਥ ਦਾ ਅਸਰ ਹੋਣ ਲੱਗਾ। ਸੰਗਤ ਦੇ ਨਾਲ ਸ੍ਰੀ ਅੰਮ੍ਰਿਤਸਰ ਜੀ ਆਇਆ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕੀਤੇ, ਆਤਮਾ ਨੂੰ ਠੰਡ ਪਈ, ਗੁਰਸਿੱਖੀ ਧਾਰਨ ਕੀਤੀ, ਸਤਿਨਾਮ ਸ੍ਰੀ ਵਾਹਿਗੁਰੂ ਦਾ ਜਾਪ ਹਿਰਦੇ ਵਿੱਚ ਟਿਕ ਗਿਆ। ਬੀਬੀ ਰਾਮੋ ਸਿੱਖ ਦੀ ਧੀ ਸੀ, ਸਿੱਖ ਕੁਲ ਦੀ ਸਪੁੱਤਰੀ ਪੱਕੀ ਭਰੋਸੇ ਵਾਲੀ ਸੀ। ਪਤੀ ਸਿੱਦਕ ਤੇ ਪ੍ਰੇਮ ਵਾਲਾ ਹੋ ਜਾਣ ਕਰਕੇ ਦੋਹਾਂ ਦੀ ਅਨੁਪਮ ਜੋੜੀ ਹੋ ਗਈ। ਜੀਵਨ ਦਾ ਰਸ ਆ ਗਿਆ। ਦੋਵੇਂ ਉਸ ਪਰਮ ਰਸ ਨੂੰ ਮਾਣਨ ਲੱਗ ਪਏ, ਜਿਸ ਰਸ ਦੇ ਆਇਆਂ ਸਾਰੇ ਰਸ ਭੁੱਲ ਜਾਂਦੇ ਹਨ। ਭਾਈ ਨਰੈਣ ਦਾਸ ਤੇ ਉਹਨਾਂ ਦੀ ਸੁਪਤਨੀ ਅੱਗੇ ਹੀ ਗੁਰੂ ਚਰਨਾਂ ਦੇ ਭਾਰੀ ਪ੍ਰੇਮੀ ਸੀ। ਪਿੰਡ ਸਾਰੇ ਵਿੱਚ ਸਤਸੰਗ ਦਾ ਭਾਰੀ ਪ੍ਰਵਾਹ ਜਾਰੀ ਸੀ। ਇਸ ਕਰਕੇ ਮਨ ਚਿੰਦੇ ਤੇ ਮਨ ਇੱਛੇ ਪਰਮਾਰਥ ਦੇ ਲਹਿਰੇ ਵੱਜਣ ਲੱਗ ਪਏ ਤੇ ਜੀਵਨ ਸਫਲ ਹੋਣ ਲੱਗਾ। ਇਸ ਪ੍ਰਕਾਰ ਜਨਮ ਦਾ ਲਾਹਾ ਲੈਂਦਿਆਂ ਇੱਕ ਐਸਾ ਸਮਾਂ ਆਇਆ ਕਿ ਸਾਰਾ ਪਰਿਵਾਰ ਸ੍ਰੀ ਗੁਰੂ ਜੀ ਦੇ ਦਰਸ਼ਨ ਲਈ ਹਾਜ਼ਰ ਹੋਇਆ। ਅੱਗੇ ਉੱਥੇ ਉਹ ਦਰਦਨਾਕ ਵਾਕਿਆ ਛਿੜ ਰਿਹਾ ਸੀ ਕਿ ਜਿਸ ਦੇ ਦਰਦਨਾਕ ਸਾਕੇ ਅੱਜ ਤੱਕ ਗੜੇ ਗੜੇ ਦੀ ਹੰਝੂ ਰੁਆਉਂਦੇ ਹਨ। ਚੰਦੂ ਦੀਵਾਨ ਦੀ ਪੁੱਤਰੀ ਦਾ ਨਾਤਾ ਫਿਰ ਆਇਆ ਸੀ। ਸੰਗਤ ਦਾ ਇਹ ਵੀ ਫੈਸਲਾ ਨਾਲ ਹੀ ਪਹੁੰਚ ਚੁੱਕਾ ਸੀ ਕਿ ਆਪ ਨੇ ਇਹ ਨਾਤਾ ਨਹੀਂ ਲੈਣਾ। ਗੁਰੂ ਜੀ ਰੱਬ ਦੀ ਘੱਲੀ ਹੋਈ ਇਲਾਹੀ ਜੋਤ ਸਨ, ਪਰ ਸਿੱਖਾਂ ਨੂੰ ਇੰਨਾ ਪਿਆਰ ਕਰਦੇ ਸਨ ਕਿ ਕਈ ਵਾਰੀ ਸੰਗਤ ਨੂੰ 21 ਵਿਸਵੇ ਤੇ ਨਿੱਜ ਨੂੰ 20 ਵਿਸਵੇ ਕਿਹਾ ਕਰਦੇ ਸਨ। ਸਿੱਖਾਂ ਨੂੰ ਉਹ ਵਿੱਚ ਸੰਗਤ ਹਰ ਪ੍ਰਭ ਵਸੇ ਜੀਉ ਦੇ ਪਿਆਰੇ ਉਪਦੇਸ਼ ਦਿਆ ਕਰਦੇ ਸੀ। ਉਹ ਸਿੱਖਾਂ ਦੀ ਬਾਬਤ ਇਹ ਖਿਆਲ ਰੱਖਦੇ ਸੀ।
ਮਾਨਨੀਏ ਗੁਰ ਸਿੱਖ ਹਮਾਰੇ, ਕਰੇ ਤਥਾ ਇਹ ਜਥਾ ਉਚਾਰੇ। ਸ੍ਰੀ ਨਾਨਕ ਆਦਿਕ ਗੁਰ ਸਾਰੇ, ਜਾਨਤ ਰਹੇ ਇਨੋ ਬਹੁ ਪਿਆਰੇ। ਹਮ ਭੀ ਮਾਨਤ ਹੈ ਸਿੱਖ ਬਾਗ, ਕਹੋ ਤਿਨੋ ਨਹਿ ਲੀਜੇ ਸਾਗ। ਹੋਏ ਸਿੱਖ ਏਤੋ ਪਦ ਪਾਏ, ਸਕਲ ਜਗਤ ਕੇ ਪੂਜ ਬਨਾਏ। ਸਿੱਖ ਕੇ ਸਮਸਰ ਅਪਰ ਨ ਪਿਆਰੋ, ਸਾਸ ਸਾਸ ਮੈਂ ਸਿੱਖ ਸੰਭਾਰੋ। ਪੂਜਨੀਏ ਹੈ ਸਿੱਖ ਮਹਾਨ, ਧੰਨ ਧੰਨ ਮੇਰੋ ਹੈ ਸਿੱਖ ਪ੍ਰਾਨ। ਸਿੱਖਨ ਕੀ ਕਰੁਣਾ ਸੁਖ ਪਏ, ਕਹੋ ਤਿਨੋ ਕੋ ਕਿਮ ਹਟਕਏ। ਇਸ ਲਈ ਉਹਨਾਂ ਦਾ ਮੰਨਣਾ ਕਠਨ ਸੀ। ਅਸੂਲ ਦੇ ਪਾਬੰਦ ਮਹਾਨ ਪੁਰਖ ਸੰਸਾਰਕ ਹਾਨ ਲਾਭ ਦਾ ਖਿਆਲ ਨਹੀਂ ਕਰਦੇ, ਪਰ ਅਸੂਲ ਦਾ ਪਿਆਰ ਨਹੀਂ ਛੱਡਦੇ। ਸੱਚ ਨਹੀਂ ਦਿੰਦੇ ਪਰ ਜਾਨ ਦਿੰਦੇ ਹਨ। ਦੁਨੀਆ ਦੇ ਕਿਸੇ ਲਾਭ ਲਈ ਆਤਮਾ ਦੀ ਉਹ ਤੇਜ ਲਾਭ ਲਈ ਆਤਮਾ ਦੀ ਉਹ ਤੇਜਮਈ ਤਾਕਤ ਜਿਸ ਨੂੰ ਸਵੈ ਸਤਿਕਾਰ ਆਖਦੇ ਹਨ, ਸਿੱਖ ਕਦੀ ਹੱਥੋਂ ਨਹੀਂ ਛੱਡਦੇ। ਇਸੇ ਕਰਕੇ ਉਹਨਾਂ ਨੂੰ ਸੰਸਾਰ ਵਿੱਚ ਅਕਸਰ ਕਲੇਸ਼ਾਂ ਦਾ ਮੁਕਾਬਲਾ ਰਹਿੰਦਾ ਹੈ, ਪਰ ਸਮੇਂ ਲੰਘ ਗਏ ਤੇ ਹਨੇਰੇ ਮੰਡਲ ਵਿੱਚ ਉਹਨਾਂ ਦੇ ਜੀਵਨ ਤਾਰਿਆਂ ਦੀ ਤਰ੍ਹਾਂ ਲਸਦੇ ਹਨ ਔਰ ਸਦਾ ਚਾਨਣਾ ਦਾਨ ਕਰਦੇ ਹਨ। ਸ੍ਰੀ ਦਸਮ ਗੁਰੂ ਜੀ ਆਪ ਫਰਮਾਉਂਦੇ ਹਨ, ਸੁਨ ਭੂਪਤ ਯਾ ਜਗਤ ਮੈਂ ਦੁਖੀ ਰਹਿਤ ਹਰ ਸੰਤ, ਅੰਤ ਲਹਿਤ ਹੈ ਮੁਕਤ ਫਲ ਪਾਵਤ ਹੈ ਭਗਵੰਤ। ਸੰਸਾਰ ਪੁੱਠੀ ਚਾਲ ਔਰ ਕਪਟ ਨੂੰ ਨੀਤੀ ਦਾ ਸੁੰਦਰ ਨਾਮ ਦੇ ਕੇ ਵਰਤ ਲੈਂਦਾ ਹੈ, ਪਰ ਅਸਲ ਦਾ ਪਿਆਰਾ ਜਿਸ ਦੇ ਅੰਦਰ ਸਵੈ ਸਤਿਕਾਰ ਦਾ ਬਲ ਹੈ, ਸੱਚ ਦਾ ਪਿਆਰ ਹੈ, ਆਚਰਣ ਦੀ ਸ਼ੁੱਧਤਾ ਹੈ, ਉਹ ਸੰਤ ਕਾ ਮਾਰਗ ਧਰਮ ਕੀ ਪੌੜੀ ਦੇ ਆਸਰੇ ਸੰਸਾਰ ਯਾਤਰਾ ਨੂੰ ਲੰਘ ਜਾਂਦਾ ਹੈ। ਸ੍ਰੀ ਗੁਰੂ ਜੀ ਜੋ ਸਰਬ ਧਰਮਾਂ ਦੇ ਪ੍ਰਕਾਸ਼ਨੇ ਹਾਰੇ ਸੀ, ਮਹਾਂਪੁਰਖਾਂ ਦੇ ਵੀ ਪੂਜਯ ਸ਼੍ਰੇਸ਼ਠ ਧੁਰੋਂ ਆਏ ਗੁਰੂ ਸੀ, ਜਿਨ੍ਹਾਂ ਨੇ ਨੀਚ ਹੋ ਗਏ ਲੋਕਾਂ ਵਿੱਚ ਸੱਚ, ਧਰਮ, ਨੇਕੀ, ਪਵਿੱਤਰਤਾ, ਨਿਰਹੰਕਾਰਤਾ ਔਰ ਸਵੈ ਸਤਿਕਾਰ ਭਰ ਦਿੱਤਾ ਸੀ। ਜੋ ਅਭਿਮਾਨ ਤੋਂ ਕੱਢਦੇ ਪਰ ਢਹਿੰਦੀਆਂ ਕਲਾਂ ਤੋਂ ਪਾਰ ਕਰਦੇ ਸਨ, ਜੋ ਸਿੱਖ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖਦੇ ਸੀ, ਜੋ ਹਉਮੈ ਦੀਰਘ ਰੋਗ ਹੈ ਦਾਰੂ ਵੀ ਇਸ ਮਾਹੇ ਦੀ ਘੁੱਟੀ ਪਿਲਾਉਂਦੇ ਸੀ, ਪਰ ਹੰਕਾਰੋਂ ਬਚਾਉਂਦੇ ਸੀ, ਉਹ ਆਪ ਜੋ ਕਹਿੰਦੇ ਸੋ ਕਰਕੇ ਦਿਖਾਉਂਦੇ ਸੀ। ਉਹ ਸਤਿਗੁਰੂ ਅੰਤ ਤੀਕ ਆਪ ਆਪਣੇ ਸਰੀਰ ਤੇ ਖੇਡ ਕੇ ਦਿਖਾ ਗਏ ਔਰ ਅਸੂਲ ਦੇ ਚਟਾਨ ਨੂੰ ਅਹਿਲ ਹੀ ਰੱਖ ਗਏ। ਐਸੇ ਸਤਿਗੁਰਾਂ ਦੇ ਦਰਬਾਰ ਵਿੱਚ ਜਦ ਸੰਗਤ ਦੀ ਬਿਨੈ ਪੱਤਰ ਪਹੁੰਚੀ, ਸਤਿਗੁਰਾਂ ਸੰਗਤ ਦੀ ਪ੍ਰੇਮ ਭਾਵਨੀ ਜਾਣ ਕੇ ਕਿਹਾ ਕਿ ਅਸੀਂ ਗਰੀਬ ਫਕੀਰ ਹਾਂ, ਪੁੱਤਰ ਦਾ ਸਾਕ ਕਿਸੇ ਗਰੀਬ ਸਿੱਖ ਦੇ ਹੀ ਹੋਵੇਗਾ। ਇਹ ਵਾਕ ਸਭਨਾਂ ਸੁਣੇ। ਭਲਾ ਸਿੱਖ ਜਿਨ੍ਹਾਂ ਨੇ ਤਨ ਮਨ ਗੁਰੂ ਤੋਂ ਵਾਰ ਰੱਖਿਆ, ਸੋ ਇਹ ਵਾਕ ਸੁਣ ਕੇ ਠਹਿਰ ਸਕਦੇ ਸੀ? ਉਸੇ ਵੇਲੇ ਕਲੇਜੇ ਹਿੱਲ ਗਏ। ਭਾਈ ਨਰਾਇਣ ਦਾਸ ਜੀ ਦੇ ਜੀਅ ਵਿੱਚ ਆਈ ਕਿ ਜੇ ਛੋਟੀ ਪੁੱਤਰੀ ਦਮੋਦਰੀ ਨੂੰ ਸ੍ਰੀ ਗੁਰੂ ਜੀ ਦੇ ਸੁਪੁੱਤਰ ਦੀ ਸੇਵਾ ਵਿੱਚ ਅਰਪਣ ਕਰਾਂ ਤਦ ਕੈਸੀ ਖੁਸ਼ੀ ਦੀ ਬਾਤ ਹੋਵੇ। ਸ੍ਰੀ ਗੁਰੂ ਅਮਰਦਾਸ ਜੀ ਨੇ ਮਰੇ ਪਿਤਾਮਾ ਜੀ ਨੂੰ ਵਰ ਵੀ ਦਿੱਤਾ ਸੀ। ਕਿਆ ਉਸੇ ਵਾਕ ਦੀ ਸਫਲਤਾ ਦਾ ਸਮਾਂ ਤਾਂ ਨਹੀਂ ਆ ਪੁੱਜਾ?
ਬੇਸ਼ੱਕ ਆ ਪੁੱਜਾ ਹੈ। ਸਾਈਂ ਦਾਸ ਨੂੰ ਕਹਿਣ ਲੱਗਾ, ਪਿਆਰੇ ਪੁੱਤਰ, ਮੇਰੇ ਜੀਅ ਵਿੱਚ ਇਹ ਫੁਰਨਾ ਆਇਆ ਹੈ ਕਿ ਦਮੋਦਰੀ ਨੂੰ ਗੁਰੂ ਸਪੂਤ ਦੇ ਚਰਨਾਂ ਦੀ ਦਾਸੀ ਅਰਪਣ ਕਰੀਏ, ਤੁਹਾਡੀ ਕੀ ਸਲਾਹ ਹੈ? ਭਾਈ ਸਾਈਂ ਦਾਸ ਦੇ ਆਨੰਦ ਨਾਲ ਨੈਣ ਭਰ ਆਏ ਤੇ ਕਿਹਾ, ਪਿਤਾ ਜੀ, ਦੇਰ ਨਾ ਕਰੋ। ਰਾਮੋ ਤੇ ਮਾਈ ਵੀ ਪਾਸ ਸਨ। ਸੁਣਦੇ ਸਾਰ ਗਲ ਪੱਲਾ ਲੈ ਕੇ ਉੱਠ ਖੜੋਤੀਆਂ। ਸਾਈਂ ਦਾਸ ਤੇ ਨਰਾਇਣ ਦਾਸ ਵੀ ਹੱਥ ਜੋੜ ਤੇ ਪੱਲਾ ਗਲੇ ਪਾ ਕੇ ਖੜੋ ਗਏ ਔਰ ਭਾਈ ਨਰਾਇਣ ਦਾਸ ਨੇ ਬਿਨਤੀ ਉਚਾਰੀ। ਬਡੋ ਸਹਿਤ ਹਮ ਗੁਰ ਸ਼ਰਨਾਈ, ਮਮ ਪੁੱਤਰੀ ਕੀ ਲੇਹੁ ਸਗਾਈ। ਲਾਜ ਬਿਨਾ ਮੈਂ ਸਭਾ ਮਝਾਰੀ, ਬਿਨਤੀ ਸ਼ਰਧਾ ਸਹਿਤ ਉਚਾਰੀ। ਰਾਖੋ ਲਾਜ ਮੋਹਿ ਭਰਵਾਸਾ, ਜਾਂ ਤੇ ਕਹੀ ਆਪਣੀ ਆਸਾ। ਸ੍ਰੀ ਗੁਰੂ ਜੀ ਨੇ ਬੜੇ ਪ੍ਰੇਮ ਤੇ ਕਿਰਪਾ ਨਾਲ ਪ੍ਰਵਾਨ ਕੀਤਾ ਔਰ ਇਉਂ ਸਿੱਖਾਂ ਦੀ ਮਹਿਮਾ ਕਹੀ। ਮਹਿਮਾ ਗੁਰ ਸਿੱਖਨ ਕੀ ਮਹਾ, ਕੋ ਸਮਤਾ ਕਰ ਸਕੇ ਨਾ ਤਹਾਂ। ਸਾਖੀ ਦਾ ਬਾਕੀ ਹਿੱਸਾ ਅਗਲੇ ਭਾਗ ਵਿੱਚ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।